ਮੈਂ ਤਾਂ ਕਹਿੰਦੀ ਸੀ ਆਪਾਂ 2 ਦਿਨ ਪਿੰਡ ਨਾ ਜਾ ਆਉਂਦੇ, ਮੰਮੀ ਦੇ ਵੀ ਬਹੁਤ ਫੋਨ ਆਈ ਜਾਂਦੇ ਆ।
ਹਾਂ, ਕੋਈ ਨਹੀਂ, ਜਾ ਆਉਣੇ, ਨਾਲੇ ਛੁੱਟੀਆਂ, 2-3 ਦਿਨ ਘੁੰਮ ਫਿਰ ਆਵਾਂਗੇ।
ਹੋਰ ਜਾ ਆਵਾਂਗੇ।
ਲੈ, ਭੈਣ ਦਾ ਫੋਨ ਆ ਗਿਆ ਜੀ। ਹੈਲੋ ਭੈਣ, ਕੀ ਹਾਲ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਵੀਰੇ?
ਹਾਂਜੀ ਹਾਂਜੀ ਭੈਣ, ਠੀਕ ਆ। ਹੋਰ ਬਾਲ ਬੱਚਾ ਠੀਕ ਹੈ?
ਸਭ ਵਧੀਆ ਵੀਰੇ। ਅੱਛਾ ਵੀਰੇ, ਮੈਂ ਤਾਂ ਇਹ ਪੁੱਛਣ ਲੱਗੀ ਸੀ ਤੁਹਾਡੇ ਤੋਂ ਕਿ ਬੱਚਿਆਂ ਨੂੰ ਛੁੱਟੀਆਂ ਮਿਲੀਆਂ ਨੇ ਗਰਮੀ ਦੀਆਂ, ਤੇ ਮੈਂ ਇੱਥੇ ਰਹਿਣ ਵਾਸਤੇ ਆ ਜਾ?
ਭੈਣ, ਕਮਲੀਆਂ ਗੱਲਾਂ ਕਰਦੀ ਆ, ਤੇਰਾ ਆਪਣਾ ਘਰ ਆ, ਜੀ ਸਦਕੇ, ਜਦੋਂ ਮਰਜ਼ੀ ਤੂੰ ਆਪ।
ਉਹਨੂੰ ਕਹੋ ਇੱਥੇ ਲਾਈਟ ਨਹੀਂ ਆਉਂਦੀ ਹੈਗੀ, ਇੱਥੇ ਗਰਮੀ ਚ ਆ ਕੇ ਜਵਾਕਾਂ ਨੂੰ ਮਾਰਨਾ। ਉਹਦੀਆਂ ਡਿਮਾਂਡਾਂ ਵੀ ਅਲੱਗ-ਅਲੱਗ ਆ, ਕਦੇ ਪਕੌੜੇ ਬਣਾ ਦਿਓ, ਕਦੇ ਕੁਝ ਬਣਾ ਦਿਓ, ਕਦੇ ਕੁਝ। ਸਾਰਾ ਦਿਨ ਉਹਦੇ ਬੱਚਿਆਂ ਦੇ ਮਗਰ ਇੱਥੇ ਤੁਰੀ ਫਿਰਦੀ ਰਹਿੰਦੀ ਆ, ਆਪ ਤਾਂ ਪੈ ਜਾਂਦੀ ਉਹ ਆ ਕੇ। ਜਵਾਬ ਦਿਓ ਉਹਨੂੰ। ਮੈਂ ਐਡੇ ਟੱਬਰ ਦਾ ਲੰਗਰ ਕਿੱਥੋਂ ਆਉਂਗੀ? ਨਾਲੇ ਮੈਂ ਰੋਟੀਆਂ ਬਣਾਵਾਂ। ਮੇਰੇ ਤਾਂ ਨਹੀਂ ਹੁੰਦਾ ਹੈਗਾ। ਦਿਓ ਜਵਾਬ ਨਾ।
ਉਹ ਭੈਣ, ਹੈਲੋ, ਆਵਾਜ਼ ਨਹੀਂ ਆ ਰਹੀ?
ਹਾਂ ਵੀਰੇ, ਮੈਨੂੰ ਲੱਗਿਆ ਸੀ ਤੁਹਾਡੀ ਆਵਾਜ਼ ਨਹੀਂ ਸੀ ਆ ਰਹੀ।
ਉਹ ਮੈਂ ਇੰਜ ਕਹਿੰਦਾ ਸੀਗਾ ਵੀ ਤੇਰੀ ਭਰਜਾਈ ਦੀ ਮੰਮੀ ਨਹੀਂ ਠੀਕ ਆ ਤੇ ਉਹਦਾ ਵੀ ਪਤਾ ਲੈਣ ਜਾਣਾ ਵਾ, ਤੇ ਤੂੰ ਫਿਰ ਇੰਜ ਕਰੀਂ ਵੀ ਜਦੋਂ ਅਸੀਂ ਪਤਾ ਲੈ ਕੇ ਆ ਜਾਵਾਂਗੇ ਨਾ, ਤੇ ਮੈਂ ਤੈਨੂੰ ਫਿਰ ਫੋਨ ਕਰੂੰਗਾ ਤੇ ਤੂੰ ਫਿਰ ਆ ਜੀਂ।
ਠੀਕ ਹੈ ਵੀਰੇ। ਸਹੀ ਕਿਹਾ ਸਿਆਣਿਆਂ ਨੇ ਕਿ ਪੇਕੇ ਮਾਪਿਆਂ ਨਾਲ ਹੀ ਹੁੰਦੇ ਆ।
ਉਹੀ।